ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਵਾਹੁ ਵਾਹੁ ਬਾਣੀ ਨਿਰੰਕਾਰ ਹੈ।
ਵਾਹੁ ਵਾਹੁ ਬਾਣੀ ਨਿਰੰਕਾਰ ਹੈ।
ਵਾਹੁ ਵਾਹੁ ਬਾਣੀ ਨਿਰੰਕਾਰ। ਤਿਸ ਜੇਵਡ ਅਵਰ ਨ ਕੋਇ।
ਤਿਸ ਜੇਵਡ ਅਵਰ ਨ ਕੋਇ।
ਤਿਸ ਜੇਵਡ ਅਵਰ ਨ ਕੋਇ। ਵਾਹੁ ਵਾਹੁ
ਬਾਣੀ ਨਿਰੰਕਾਰ ਹੈ।
ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਤੇ ਸਾਧ ਸੰਗਤ, ਇਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਵੇਖੋ, ਇਹ ਕਿਤੇ ਐ ਨਾ ਸਮਝ ਲਿਓ ਕਿ ਕਲਗੀ ਵਾਲੇ ਪਾਤਸ਼ਾਹ ਜਦੋਂ ਉੱਚ ਦੇ ਪੀਰ ਬਣ ਕੇ ਉੱਥੋਂ ਗਏ ਸਾਧ ਸੰਗਤ, ਉਦੋਂ ਪਾਤਸ਼ਾਹ ਦੇ ਵਿੱਚ ਕੋਈ ਸਮਰੱਥਾ ਨਹੀਂ ਸੀ, ਪਰ ਸਾਧ ਸੰਗਤ, ਪਾਤਸ਼ਾਹ ਨੇ ਜਿਹੜੇ ਕਾਰਜ ਰਹਿੰਦੇ ਸਨ ਉਹ ਪੂਰੇ ਕਰਨੇ ਸਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨਤਾ ਕਰਨੀ ਸੀ ਤੇ ਉਸ ਤੋਂ ਬਾਅਦ ਸਾਧ ਸੰਗਤ ਗੁਰਤਾ ਗੱਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦੇਣੀ ਸੀ, ਕਿਉਂਕਿ ਕੌਮ ਨੂੰ ਕੱਢਣਾ ਸੀ। ਸਾਧ ਸੰਗਤ, ਦੁਬਿਧਾ ਦੇ ਵਿੱਚੋਂ ਕੱਢਣਾ ਸੀ। ਤੁਹਾਨੂੰ ਪਤਾ ਹੈ ਕਿ ਇਸ ਸੰਸਾਰ ਦੇ ਵਿੱਚ ਜਦੋਂ ਕੋਈ ਵੀ ਗੱਦੀ ਚੱਲਦੀ ਹੈ, ਸਮੇਂ ਦੇ ਨਾਲ ਸਾਧ ਸੰਗਤ ਉਹ ਗਰਕ ਜਾਂਦੀ ਹੈ। ਚੰਗੇ ਮਾੜੇ ਇਨਸਾਨ ਆਉਂਦੇ ਹਨ, ਪਰ ਪਾਤਸ਼ਾਹ ਨੇ ਕੌਮ ਨੂੰ ਸਿੱਧੇ ਰਾਹ ਪਾਇਆ, ਗੁਰਤਾ ਗੱਦੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦਿੱਤੀ। ਤੇ ਇੱਥੇ ਵੇਖੋ, ਧਿਆਨ ਦਿਓ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਿਹੜੀ ਗੱਲ ਕਹਿ ਰਹੇ ਹਨ, ਦਸਾਂ ਗੁਰੂਆਂ ਨੇ, ਪਾਤਸ਼ਾਹੀਆਂ ਨੇ ਉਸੇ ਗੱਲ ਦੇ ਉੱਤੇ ਪਹਿਰਾ ਦਿੱਤਾ। ਸਾਧ ਸੰਗਤ, ਧੰਨ ਗੁਰੂ ਅਮਰਦਾਸ ਮਹਾਰਾਜ ਕੀ ਕਹਿੰਦੇ ਹਨ? ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਸਾਧ ਸੰਗਤ, ਕਿੱਡੀ ਵੱਡੀ ਗੱਲ ਹੈ ਜਿਹਨੂੰ ਆਪਾਂ ਐਵੇਂ ਪੜ੍ਹ ਕੇ ਚਲੇ ਜਾਂਦੇ ਹਾਂ। ਕਿੱਡੀ ਕਿਰਪਾ ਹੈ ਸਤਿਗੁਰ ਦੀ। ਕਹਿੰਦੇ ਤਿਸ ਜੇਵਡ ਅਵਰ ਨ ਕੋਇ। ਕਹਿੰਦੇ ਭਲਿਓ, ਬਾਣੀ ਆਪ ਨਿਰੰਕਾਰ ਹੈ, ਬਾਣੀ ਖੁਦ ਖੁਦਾ ਹੈ। ਪਾਤਸ਼ਾਹ ਜੀ ਕਹਿੰਦੇ ਇਹਦੇ ਵਰਗਾ ਇਸ ਸੰਸਾਰ ਦੇ ਵਿੱਚ ਹੋਰ ਕੋਈ ਨਹੀਂ, ਇਹਦੇ ਬਰਾਬਰ ਇਸ ਸੰਸਾਰ ਦੇ ਵਿੱਚ ਹੋਰ ਕੋਈ ਨਹੀਂ। ਤੇ ਸਾਧ ਸੰਗਤ, ਜਦੋਂ ਆਪਾਂ ਨਿਗਾਹ ਮਾਰਦੇ ਹਾਂ ਨਾ ਧੰਨ ਦਸਾਂ ਪਾਤਸ਼ਾਹੀਆਂ ਦੀ, ਉਹਨਾਂ ਦੀ ਜਿਹੜੀ ਘਾਲਣਾ ਹੈ, ਤੇ ਤੁਸੀਂ ਹੁਣ ਨਿਗਾਹ ਲੈ ਜਿਓ ਸਾਧ ਸੰਗਤ ਪੰਜਾਬ ਦੀ ਧਰਤੀ ਤੇ ਜਿਹੜਾ ਸਮਾਂ ਚੱਲ ਰਿਹਾ ਹੈ, ਜੋ ਆਪਾਂ ਹੰਢਾ ਰਹੇ ਹਾਂ ਆਪਣੇ ਪਿੰਡੇ ਤੇ। ਸਾਧ ਸੰਗਤ, ਹੜ੍ਹ ਆ ਰਹੇ ਨੇ ਨਾ, ਹੜ੍ਹਾਂ ਦਾ ਕਾਰਨ ਕੀ?
ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ, ਉਹਦਾ ਕਾਰਨ ਕੀ? ਸਾਧ ਸੰਗਤ, ਤੁਸੀਂ ਵੇਖਿਓ, ਇਹਦਾ ਇੱਕੋ ਹੀ ਕਾਰਨ ਹੈ। ਜੋ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਨਾ, ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਤੇ ਇਹਦਾ ਮਤਲਬ ਕੀ ਹੈ? ਸਾਧ ਸੰਗਤ, ਜਿੰਨੇ ਪਖੰਡੀ ਲੋਕ ਹਨ, ਸਾਧ ਸੰਗਤ, ਉਹਨਾਂ ਦੇ ਉੱਤੇ ਸੱਟ ਵੱਜ ਰਹੀ ਹੈ। ਪਖੰਡੀ ਲੋਕ ਉਹ ਜਿਹੜੇ ਕਹਿੰਦੇ ਹਨ, ਅਸੀਂ ਹਾਂ ਤੇ ਬੰਦੇ, ਪਰ ਅਸੀਂ ਰੱਬ ਦੇ ਬੰਦੇ ਹਾਂ, ਅਸੀਂ ਰੱਬ ਦੇ ਦੂਤ ਹਾਂ। ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਹਨ। ਸੰਗਤ, ਹੁਣ ਸਾਡੇ ਘਰਾਂ ਦੇ ਵਿੱਚ ਪਾਣੀ ਛੱਡੇ ਜਾ ਰਹੇ ਨੇ ਸਾਡੀਆਂ ਜ਼ਮੀਨਾਂ ਹੜੱਪਣ ਲਈ। ਇਹ ਕੋਈ ਹੋਰ ਗੱਲ ਨਹੀਂ, ਸਮਝ ਕੇ ਵੇਖੋ ਸਾਧ ਸੰਗਤ ਕਿ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਹਨ, ਇਹਨਾਂ ਨੂੰ ਤੰਗ ਕਰਕੇ ਇੰਨਾ ਤੰਗ ਕਰ ਦੇਵੋ ਕਿ ਆਪਣੇ ਆਪ ਜ਼ਮੀਨਾਂ ਛੱਡ ਕੇ ਇੱਥੋਂ ਚਲੇ ਜਾਣ। ਤੇ ਇਹ ਕੌਮ ਕਿਹੜੀ ਹੈ? ਇਹ ਕੌਮ ਉਹ ਹੈ ਜਿਹੜੀ ਖੁਦ ਨਿਰੰਕਾਰ ਦੇ ਨਾਲ ਸਾਂਝ ਪਾ ਰਹੀ ਹੈ ਇਸ ਧਰਤੀ ਦੇ ਉੱਤੇ। ਸਾਧ ਸੰਗਤ, ਪੰਜਾਬ ਦੇ ਵਾਰਸ, ਤੁਸੀਂ ਧਿਆਨ ਦਿਓ, ਉਸ ਅਕਾਲ ਪੁਰਖ ਦੇ ਨਾਲ ਸਾਨੂੰ ਪਾਤਸ਼ਾਹ ਨੇ ਜੋੜਿਆ। ਅਸੀਂ ਕਦੀ ਡੋਲਾਂਗੇ ਨਹੀਂ ਸਾਧ ਸੰਗਤ। ਸਾਡੇ ਉੱਤੇ ਜਿੰਨੀਆਂ ਮਰਜ਼ੀ ਮਾਰਾਂ ਮਾਰ ਲੈਣ, ਸਾਧ ਸੰਗਤ, ਅਸੀਂ ਸੱਚ ਦੇ ਰਾਹ ਤੇ ਚੱਲਦੇ ਆਏ ਹਾਂ ਤੇ ਚੱਲਦੇ ਰਵਾਂਗੇ। ਪੰਜਾਬ ਸਾਡਾ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਆਪਾਂ ਜਿੱਥੇ ਸੰਪੂਰਨਤਾ ਮਨਾ ਰਹੇ ਹਾਂ ਸਤਿਗੁਰੂ ਜੀ ਦੀ, ਉੱਥੇ ਸਾਧ ਸੰਗਤ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ। ਆਪਾਂ ਬਾਣੀ ਪੜ੍ਹ ਰਹੇ ਹਾਂ, ਪਾਤਸ਼ਾਹ ਤੇ ਖੁਦ ਕਹਿੰਦੇ ਹਨ, ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਬਾਣੀ ਪੜ੍ਹਦਿਆਂ ਪੜ੍ਹਦਿਆਂ ਸਾਧ ਸੰਗਤ ਆਪਾਂ ਅਰਦਾਸ ਕਰਨੀ ਹੈ। ਮਿੰਟ ਮੇਰੇ ਕੋਲ ਸਿਰਫ 4-5 ਮਿੰਟ ਹਨ। ਆਓ ਸਾਰੇ ਰਲ ਮਿਲ ਕੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹੀਏ। ਵਾਹੁ ਵਾਹੁ ਬਾਣੀ ਨਿਰੰਕਾਰ ਹੈ।
ਵਾਹੁ ਵਾਹੁ
ਤਿਸ ਜੇਵਡ ਅਵਰ ਨ ਕੋਇ।
ਜੇਵਡ ਅਵਰ ਨ ਕੋਇ।
ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਵਾਹੁ ਵਾਹੁ ਅਗੰਮ ਅਥਾਹ, ਵਾਹੁ ਵਾਹੁ ਸੱਚਾ ਸੋਇ।
ਵਾਹੁ ਵਾਹੁ, ਵਾਹੁ ਵਾਹੁ ਸੱਚਾ ਸੋਇ।
ਵਾਹੁ ਵਾਹੁ ਬੇਪਰਵਾਹ, ਵਾਹੁ ਵਾਹੁ ਕਰੇ ਸੋਇ।
ਵਾਹੁ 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 ਕਰੇ ਸੋ ਹੋਏ।
ਵਾਹੁ ਵਾਹੁ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੇ ਕੋਇ।
ਵਾਹੁ ਵਾਹੁ ਗੁਰਮੁਖ ਪਾਵੈ ਕੋਇ।
ਵਾਹੁ ਵਾਹੁ ਬਾਣੀ ਨਿਰੰਕਾਰ ਹੈ, ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਤਿਸ ਜੇਵਡ ਅਵਰ ਨ ਕੋਇ।
ਜੇਵਡ ਅਵਰ ਨ
ਤਿਸ ਜੇਵਡ ਅਵਰ ਨ ਕੋਇ। ਵਾਹੁ ਵਾਹੁ ਬਾਣੀ ਨਿਰੰਕਾਰ ਹੈ, ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਵਾਹੁ ਵਾਹੁ ਕਰਮੀ ਪਾਈਐ, ਆਪ ਦਇਆ ਕਰ ਦੇ। ਵਾਹ ਵਾਹ ਕਰਮੀ ਪਾਈਐ, ਆਪ ਦਇਆ ਕਰ ਦੇ।
ਵਾਹੁ ਕਰਮੀ ਪਾਈਐ, ਆਪ ਦਇਆ ਕਰ ਦੇ।
ਨਾਨਕ ਵਾਹੁ ਵਾਹੁ ਗੁਰਮੁਖ ਪਾਈਐ, ਅਨਦਿਨ ਨਾਮ ਲਏ।
ਨਾਨਕ ਵਾਹੁ ਪਾਈਐ, ਅਨਦਿਨ ਨਾਮ ਲਏ।
ਵਾਹੁ ਵਾਹੁ ਬਾਣੀ ਨਿਰੰਕਾਰ ਹੈ, ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਜੇਵਡ ਅਵਰ ਨ ਕੋਇ,
ਜੇਵਡ ਅਵਰ ਨ ਕੋਇ।
ਜੇਵਡ ਅਵਰ ਨ ਕੋਇ। ਵਾਹੁ ਵਾਹੁ ਬਾਣੀ ਨਿਰੰਕਾਰ ਹੈ, ਵਾਹੁ ਵਾਹੁ ਬਾਣੀ ਨਿਰੰਕਾਰ ਹੈ।
ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਤਿਸ ਜੇਵਡੁ ਅਵਰ ਨ ਕੋਇ। ਤਿਸ ਵਾਹੁ ਵਾਹੁ ਬਾਣੀ ਨਿਰੰਕਾਰ ਹੈ। ਵਾਹੁ ਵਾਹੁ ਬਾਣੀ ਨਿਰੰਕਾਰ ਹੈ।